ਆ ਦੋਸਤੋ, ਅੱਜ ਅਸੀਂ ਪਿੰਡ ਫੱਤੇ ਵਾਲੇ
ਇੱਧਰ ਜਿੰਨੇ ਜਣਾ ਘਰੇ ਹੈਗੇ ਨਾ ਜੀ, ਉੱਥੇ ਲੈ ਚਲੇ। ਉਹ ਅੰਮ੍ਰਿਤਸਰ ਘਰੇ ਆ ਬਲਜਾਰੇ ਕੇ ਤੇ ਅੰਮ੍ਰਿਤਸਰ ਨੂੰ ਘੁਮਾ ਲਿਆ, ਫਤਿਹ ਵਾਲੇ ਨੂੰ ਲੈ ਆਉਣਾ ਚੰਗਾ।
ਦੇ ਵਿੱਚ ਰਾਹਤ ਸਮੱਗਰੀ ਵੰਡ ਰਹੇ ਹਾਂ। ਵੇਖੋ ਕਿੰਨਾ ਦਸ ਦਸ ਫੁੱਟ ਪਾਣੀ ਹੈ, ਇੱਥੇ ਬੇੜੀ ਦੇ ਉੱਤੇ ਜਾ ਰਹੇ ਹਾਂ। ਇਹ ਕੁਲਵੀਰ ਸਿੰਘ ਜੀ ਮੇਰੇ ਨਾਲ ਨੇ, ਦਲੀਪ ਸਿੰਘ ਜੀ ਨੇ ਤੇ ਆ ਆ ਸਾਡੇ ਨਾਲ, ਹਾਂਜੀ, ਮਨਜੀਤ ਸਿੰਘ ਜੀ ਨੇ, ਧਾਲੀਵਾਲ ਸਾਹਿਬ ਆ, ਸਾਡੇ ਪ੍ਰਧਾਨ ਜੀ ਗੁਰਪ੍ਰੀਤ ਜੱਜ ਜੀ ਤੇ ਇਹ ਮਹਾਂਵੀਰ ਜੀ ਨਗਰ ਕੌਂਸਲ ਦੂਲ ਮੱਲਾਂ ਵਾਲੇ ਦੇ ਪ੍ਰਧਾਨ ਤੀਰਥ ਸਨੇਰ ਜੀ। ਆ ਬੇੜੀ ਦੇ ਵਿੱਚ ਵੇਖੋ ਅਸੀਂ ਜਾ ਰਹੇ ਹਾਂ। ਬਹੁਤ ਜਿਹੜਾ ਮੰਜ਼ਰ ਜਿਹੜਾ ਬੜਾ ਭਿਆਨਕ ਹੈ।
ਅਸੀਂ ਬੈਠੇ ਆ,
ਵੇਖੋ ਪਿੰਡ ਡੁੱਬਿਆ ਹੋਇਆ ਸਾਰਾ।
ਅਸੀਂ ਵੀ ਬੈਠੇ
ਆ ਰਾਜ ਕੱਕੜ ਜੀ ਵੀ ਬੈਠੇ ਨੇ ਇਹਦੇ ਵਿੱਚ, ਸਾਡੇ ਮੈਂਬਰ ਨੇ।
ਡਰਦੇ ਬੈਠੇ, ਡਰਦੇ ਪਰ ਬੈਠੇ ਡਰਦੇ।
ਤੇ ਦੋਸਤੋ, ਇੱਥੇ ਅੱਜ ਅਸੀਂ ਪ੍ਰਕਿਰਤੀ ਕਲੱਬ ਜੀਰਾ ਵੱਲੋਂ ਜਿਹੜੀ ਉਹ ਰਾਹਤ ਸਮੱਗਰੀ ਹੈ ਉਹ ਵੰਡਣ ਆਏ ਹਾਂ ਤੇ ਵਾਹਿਗੁਰੂ ਕਰੇ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਸਾਡਾ ਕੀਤਾ ਉਪਰਾਲਾ ਹੈ ਉਹ ਸਹੀ ਲੋਕਾਂ ਤੱਕ ਪਹੁੰਚੇ। ਅਸੀਂ ਦੇਖੋ ਆ ਬੇੜੀ ਦੇ ਵਿੱਚ ਬੈਠ ਕੇ ਜਾ ਰਹੇ ਹਾਂ ਸਾਰੇ ਜਾਣੇ। ਬਹੁਤ ਪਾਣੀ ਪਾਣੀ ਹੀ ਪਾਣੀ ਹੈ ਚੁਫੇਰੇ ਕਿੰਨਾ। ਆ ਵੇਖੋ
ਆ ਰਾਸ਼ਨ।
ਜਿਹੜਾ ਅਸੀਂ ਰਾਸ਼ਨ ਲੈ ਕੇ ਜਾ ਰਹੇ ਹਾਂ, ਜਿਹੜਾ ਆਹ ਰਾਹਤ ਸਮੱਗਰੀ ਹੈ। ਹਾਂਜੀ, ਵੇਖੋ ਉਹ ਜਿਹੜਾ ਮੋਟਰ ਹੈ ਕੋਟਲੀ, ਉਹ ਸੱਪ ਜਾ ਰਿਹਾ ਕਿੱਡਾ ਵੱਡਾ ਵਿੱਚ। ਹਾਂ, ਉਹ ਬਹੁਤ ਤਗੜਾ। ਤੇ ਵਾਹਿਗੁਰੂ ਭਲੀ ਕਰੇ ਜਿੱਥੇ ਲੋਕ ਫਸੇ ਹੋਏ ਨੇ, ਆਹ ਘਰਾਂ ਦੇ ਵਿੱਚ ਲੋਕ ਫਸੇ ਹੋਏ ਏਡੇ ਏਡੇ ਪਾਣੀ ਦੇ ਵਿੱਚ, ਉੱਥੇ ਅਸੀਂ ਜਾ ਰਹੇ ਹਾਂ।
ਅੱਜ ਫੱਤੇ ਵਾਲਾ ਵਿਖੇ ਪਿੰਡ ਜੋ ਮੱਲਾਂ ਵਾਲੇ ਦੇ ਨਾਲ ਆ ਆਲੇ ਵਾਲੇ ਦੇ ਕੋਲ ਅੱਜ ਪ੍ਰਕਿਰਤੀ ਕਲੱਬ ਜੀਰਾ ਦੀ ਟੀਮ ਸਾਡੀ ਜੋ ਹੈ।
ਹਾਂ, ਬਹੁਤ ਮਹਾਰਾਜ ਪਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ। ਹਾਂਜੀ। ਹਾਂਜੀ।